ਜੀਪ ਨੂੰ ਵਾੜ ਦਿੰਦੇ ਨੇ। ਦਰਿਆ ਦੇ ਤੇਜ਼ ਵਹਾਅ ਅੱਗੇ ਜੀਪ ਦੀ ਤਾਕਤ ਕੁਝ ਸਕਿੰਟਾਂ ਦੇ ਵਿੱਚ ਹੀ ਜਵਾਬ ਦੇ ਜਾਂਦੀ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਜੀਪ ਆਪਣਾ ਸੰਤੁਲਨ ਗਵਾ ਬੈਠੀ ਅਤੇ ਪਾਣੀ ਦੇ ਨਾਲ ਵਹਿਣ ਲੱਗ ਪਈ ਤੇ ਜੀਪ ਕਈ ਪਲਟੀਆਂ ਖਾ ਗਈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ। ਇਹ ਜੀਪ ਸਵਾਰ ਅੰਦਰ ਹੀ ਫਸ ਜਾਂਦੇ ਨੇ, ਜਿਸ ਤੋਂ ਬਾਅਦ ਕ੍ਰੇਨ ਦੇ ਨਾਲ ਇਹਨਾਂ ਦਾ ਰੈਸਕਿਊ ਕੀਤਾ ਜਾਂਦਾ ਹੈ। ਤਾਂ ਮੁੰਡਿਆਂ ਦੇ ਵੱਲੋਂ ਜਾਣ ਬੁੱਝ ਕੇ ਚੌੜ 'ਚ ਆ ਕੇ ਜੀਪ ਨੂੰ ਪਾਣੀ ਦੇ ਵਿੱਚ ਵਾੜ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਉੱਥੇ ਫਸ ਜਾਂਦੇ ਨੇ ਤੇ ਕ੍ਰੇਨ ਦੇ ਨਾਲ ਇਹਨਾਂ ਦਾ ਰੈਸਕਿਊ ਕੀਤਾ ਜਾਂਦਾ ਹੈ। ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਚੌੜ 'ਚ ਆਏ ਮੁੰਡਿਆਂ ਨੇ ਅਚਾਨਕ ਜੀਪ ਵਾੜ ਦਿੱਤੀ ਤੇ ਫੇਰ ਰੌਲਾ ਪੈ ਗਿਆ। ਇਹ ਬਰਸਾਤ ਦਾ ਮੌਸਮ ਹੈ, ਨਦੀਆਂ ਤੇ ਨਾਲੇ ਪੂਰੀ ਤਰ੍ਹਾਂ ਭਰੇ ਹੋਏ ਨੇ ਤੇ ਪਾਣੀ ਦਾ ਵਹਾਅ ਦੇਖ ਕੇ ਅਜਿਹਾ ਲੱਗਦਾ ਹੈ ਕਿ ਆਪਣੇ ਰਸਤੇ ਦੇ ਵਿੱਚ ਆਉਣ ਵਾਲੀ ਹਰ ਚੀਜ਼ ਨੂੰ ਵਹਾ ਕੇ ਲੈ ਜਾਵੇਗਾ। ਅਜਿਹੇ ਹਾਲਾਤਾਂ ਦੇ ਵਿਚਕਾਰ ਚੰਡੀਗੜ੍ਹ 'ਚ ਜੰਤੀ ਦੇਵੀ ਨਦੀ ਦੇ ਨੇੜੇ ਜੀਪ ਸਵਾਰ ਮੁੰਡਿਆਂ ਨੇ ਜੋ ਕੀਤਾ, ਉਸ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ। ਮੀਂਹ ਕਾਰਨ ਨਦੀ ਦਾ ਪਾਣੀ ਖਤਰਨਾਕ ਪੱਧਰ ਤੱਕ ਵਧਿਆ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਵਿਖਾਈ ਦੇ ਰਿਹਾ ਹੈ। ਇਸੇ ਦੌਰਾਨ ਇੱਕ ਚਿੱਟੇ ਰੰਗ ਦੀ ਜੀਪ ਉੱਥੇ ਪਹੁੰਚਦੀ ਹੈ। ਮੁੰਡਿਆਂ ਦੇ ਵੱਲੋਂ ਬਿਨਾਂ ਸੋਚੇ ਸਮਝੇ ਪਾਣੀ ਦੇ ਵਿੱਚ ਜੀਪ ਵਾੜ ਦਿੱਤੀ ਜਾਂਦੀ ਹੈ। ਲੋਕਾਂ ਦੇ ਵੱਲੋਂ ਬਹੁਤ ਰੌਲਾ ਪਾਇਆ ਜਾਂਦਾ ਹੈ, ਪਰ ਮੁੰਡਿਆਂ ਵੱਲੋਂ ਕਿਸੇ ਦੀ ਸੁਣੀ ਨਹੀਂ ਜਾਂਦੀ ਤੇ ਮੁੰਡੇ ਪਾਣੀ ਦੇ ਵਿੱਚ ਜੀਪ ਨੂੰ ਵਾੜ ਦਿੰਦੇ ਨੇ। ਦਰਿਆ ਦੇ ਤੇਜ਼ ਵਹਾਅ ਅੱਗੇ ਜੀਪ ਦੀ ਤਾਕਤ ਕੁਝ ਸਕਿੰਟਾਂ ਦੇ ਵਿੱਚ ਹੀ ਜਵਾਬ ਦੇ ਜਾਂਦੀ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਜੀਪ ਆਪਣਾ ਸੰਤੁਲਨ ਗਵਾ ਬੈਠੀ ਅਤੇ ਪਾਣੀ ਦੇ ਨਾਲ ਵਹਿਣ ਲੱਗ ਪਈ ਤੇ ਜੀਪ ਕਈ ਪਲਟੀਆਂ ਖਾ ਗਈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ। ਇਹ ਜੀਪ ਸਵਾਰ ਅੰਦਰ ਹੀ ਫਸ ਜਾਂਦੇ ਨੇ, ਜਿਸ ਤੋਂ ਬਾਅਦ ਕ੍ਰੇਨ ਦੇ ਨਾਲ ਇਹਨਾਂ ਦਾ ਰੈਸਕਿਊ ਕੀਤਾ ਜਾਂਦਾ ਹੈ। ਤਾਂ ਮੁੰਡਿਆਂ ਦੇ ਵੱਲੋਂ ਜਾਣ ਬੁੱਝ ਕੇ ਚੌੜ 'ਚ ਆ ਕੇ ਜੀਪ ਨੂੰ ਪਾਣੀ ਦੇ ਵਿੱਚ ਵਾੜ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਉੱਥੇ ਫਸ ਜਾਂਦੇ ਨੇ ਤੇ ਕ੍ਰੇਨ ਦੇ ਨਾਲ ਇਹਨਾਂ ਦਾ ਰੈਸਕਿਊ ਕੀਤਾ ਜਾਂਦਾ ਹੈ। ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਚੌੜ 'ਚ ਆਏ ਮੁੰਡਿਆਂ ਨੇ ਅਚਾਨਕ ਜੀਪ ਵਾੜ ਦਿੱਤੀ ਤੇ ਫੇਰ ਰੌਲਾ ਪੈ ਗਿਆ। ਇਹ ਬਰਸਾਤ ਦਾ ਮੌਸਮ ਹੈ, ਨਦੀਆਂ ਤੇ ਨਾਲੇ ਪੂਰੀ ਤਰ੍ਹਾਂ ਭਰੇ ਹੋਏ ਨੇ ਤੇ ਪਾਣੀ ਦਾ ਵਹਾਅ ਦੇਖ ਕੇ ਅਜਿਹਾ ਲੱਗਦਾ ਹੈ ਕਿ ਆਪਣੇ ਰਸਤੇ ਦੇ ਵਿੱਚ ਆਉਣ ਵਾਲੀ ਹਰ ਚੀਜ਼ ਨੂੰ ਵਹਾ ਕੇ ਲੈ ਜਾਵੇਗਾ। ਅਜਿਹੇ ਹਾਲਾਤਾਂ ਦੇ ਵਿਚਕਾਰ ਚੰਡੀਗੜ੍ਹ 'ਚ ਜੰਤੀ ਦੇਵੀ ਨਦੀ ਦੇ ਨੇੜੇ ਜੀਪ ਸਵਾਰ ਮੁੰਡਿਆਂ ਨੇ ਜੋ ਕੀਤਾ, ਉਸ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ। ਮੀਂਹ ਕਾਰਨ ਨਦੀ ਦਾ ਪਾਣੀ ਖਤਰਨਾਕ ਪੱਧਰ ਤੱਕ ਵਧਿਆ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਵਿਖਾਈ ਦੇ ਰਿਹਾ ਹੈ। ਇਸੇ ਦੌਰਾਨ ਇੱਕ ਚਿੱਟੇ ਰੰਗ ਦੀ ਜੀਪ ਉੱਥੇ ਪਹੁੰਚਦੀ ਹੈ। ਮੁੰਡਿਆਂ ਦੇ ਵੱਲੋਂ ਬਿਨਾਂ ਸੋਚੇ ਸਮਝੇ ਪਾਣੀ ਦੇ ਵਿੱਚ ਜੀਪ ਵਾੜ ਦਿੱਤੀ ਜਾਂਦੀ ਹੈ। ਲੋਕਾਂ ਦੇ ਵੱਲੋਂ ਬਹੁਤ ਰੌਲਾ ਪਾਇਆ ਜਾਂਦਾ ਹੈ, ਪਰ ਮੁੰਡਿਆਂ ਵੱਲੋਂ ਕਿਸੇ ਦੀ ਸੁਣੀ ਨਹੀਂ ਜਾਂਦੀ ਤੇ ਮੁੰਡੇ ਪਾਣੀ ਦੇ ਵਿੱਚ ਜੀਪ ਨੂੰ ਵਾੜ ਦਿੰਦੇ ਨੇ। ਦਰਿਆ ਦੇ ਤੇਜ਼ ਵਹਾਅ ਅੱਗੇ ਜੀਪ ਦੀ ਤਾਕਤ ਕੁਝ ਸਕਿੰਟਾਂ ਦੇ ਵਿੱਚ ਹੀ ਜਵਾਬ ਦੇ ਜਾਂਦੀ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਜੀਪ ਆਪਣਾ ਸੰਤੁਲਨ ਗਵਾ ਬੈਠੀ ਅਤੇ ਪਾਣੀ ਦੇ ਨਾਲ ਵਹਿਣ ਲੱਗ ਪਈ ਤੇ ਜੀਪ ਕਈ ਪਲਟੀਆਂ ਖਾ ਗਈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ। ਇਹ ਜੀਪ ਸਵਾਰ ਅੰਦਰ ਹੀ ਫਸ ਜਾਂਦੇ ਨੇ, ਜਿਸ ਤੋਂ ਬਾਅਦ ਕ੍ਰੇਨ ਦੇ ਨਾਲ ਇਹਨਾਂ ਦਾ ਰੈਸਕਿਊ ਕੀਤਾ ਜਾਂਦਾ ਹੈ। ਤਾਂ ਮੁੰਡਿਆਂ ਦੇ ਵੱਲੋਂ ਜਾਣ ਬੁੱਝ ਕੇ ਚੌੜ 'ਚ ਆ ਕੇ ਜੀਪ ਨੂੰ ਪਾਣੀ ਦੇ ਵਿੱਚ ਵਾੜ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਉੱਥੇ ਫਸ ਜਾਂਦੇ ਨੇ ਤੇ ਕ੍ਰੇਨ ਦੇ ਨਾਲ ਇਹਨਾਂ ਦਾ ਰੈਸਕਿਊ ਕੀਤਾ ਜਾਂਦਾ ਹੈ। ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਚੌੜ 'ਚ ਆਏ ਮੁੰਡਿਆਂ ਨੇ ਅਚਾਨਕ ਜੀਪ ਵਾੜ ਦਿੱਤੀ ਤੇ ਫੇਰ ਰੌਲਾ ਪੈ ਗਿਆ। ਇਹ ਬਰਸਾਤ ਦਾ ਮੌਸਮ ਹੈ, ਨਦੀਆਂ ਤੇ ਨਾਲੇ ਪੂਰੀ ਤਰ੍ਹਾਂ ਭਰੇ ਹੋਏ ਨੇ ਤੇ ਪਾਣੀ ਦਾ ਵਹਾਅ ਦੇਖ ਕੇ ਅਜਿਹਾ ਲੱਗਦਾ ਹੈ ਕਿ ਆਪਣੇ ਰਸਤੇ ਦੇ ਵਿੱਚ ਆਉਣ ਵਾਲੀ ਹਰ ਚੀਜ਼ ਨੂੰ ਵਹਾ ਕੇ ਲੈ ਜਾਵੇਗਾ। ਅਜਿਹੇ ਹਾਲਾਤਾਂ ਦੇ ਵਿਚਕਾਰ ਚੰਡੀਗੜ੍ਹ 'ਚ ਜੰਤੀ ਦੇਵੀ ਨਦੀ ਦੇ ਨੇੜੇ ਜੀਪ ਸਵਾਰ ਮੁੰਡਿਆਂ ਨੇ ਜੋ ਕੀਤਾ, ਉਸ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ। ਮੀਂਹ ਕਾਰਨ ਨਦੀ ਦਾ ਪਾਣੀ ਖਤਰਨਾਕ ਪੱਧਰ ਤੱਕ ਵਧਿਆ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਪਾਣੀ ਹੀ